ਪਾਣੇ ਪਾਣੀ ਇਸ ਵਾਰੀ?
ਝਾੜੂ ਨੂੰ ਪਾਵਾਂਗੇ, ਝਾੜੂ ਲਾਂਦੇ ਉਰੇ ਮੰਡੀ 'ਚ ਵੀ।
ਅੱਛਾ।
ਸਾਡੀ ਝਾੜੂ ਹੈ ਜਿੰਦਾਬਾਦ।
ਝਾੜੂ ਜਿੰਦਾਬਾਦ।
ਹਾਂਜੀ।
झाड़ू का जोर है जी, झाड़ू जीतेगा।
नहीं, कैसे कैसे लोग क्या, क्या कह रहे हैं आपके जो उनसे वोट
सब ही कह रहे झाड़ू आनी चाहिए।
झाड़ू आनी चाहिए?
हाँ।
ऐसे कह रहे हैं।
ਹਾਂ, ਗੁਰਪ੍ਰੀਤ ਸਿੰਘ ਜੀਪੀ ਜੀ ਜੋ ਕਿ ਡੋਰ ਟੂ ਡੋਰ ਕਰ ਰਹੇ ਨੇ, ਉਹਨਾਂ ਨੂੰ ਅਸੀਂ ਪੁੱਛਨੇ ਆ। ਹਾਂਜੀ ਜੀਪੀ ਸਾਹਿਬ ਜੀ, ਤੁਸੀਂ ਆ ਡੋਰ ਪੇ ਡੋਰ ਤੋਂ ਡੋਰ ਕਰ ਰਹੇ ਹੋ, ਚੰਗਾ ਰਿਸਪੌਂਸ ਮਿਲ ਰਿਹਾ, ਕੀ ਕਹਿਣਾ ਤੁਹਾਡਾ ਇਹਦੇ ਬਾਰੇ?
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਕਿਉਂਕਿ ਦੋ ਸਾਲ ਤੋਂ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ
ਘੱਟ ਉਮਰ ਨੇ ਸਭ ਤੋਂ ਵੱਧ ਵੋਟਾਂ ਨਾਲ ਜਿੱਤੇ, ਫਿਰ ਫਤਿਹਗੜ੍ਹ ਸਾਹਿਬ ਦੀ ਕੰਪੇਨਿੰਗ ਦਾ ਤੁਹਾਨੂੰ ਅਹੁਦਾ ਮਿਲਿਆ, ਹੁਣ ਆਲ ਇੰਡੀਆ ਦਾ ਤੁਹਾਨੂੰ ਮਿਲਿਆ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਇਹ ਸਭ ਆਸ਼ੀਰਵਾਦ ਅ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਡਾਕਟਰ ਸੰਦੀਪ ਪਾਠਕ ਜੀ ਦਾ। ਅ, ਜਿਹੜੀ ਅ, ਮੈਂ ਇਹ ਕਹੂੰਗਾ
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live eighteen News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
ਇਸ ਕਰਕੇ ਇਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਅਸੀਂ ਆਮ ਆਦਮੀ ਪਾਰਟੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਇਹਨਾਂ ਨੂੰ ਪੂਰਾ ਵੱਧ ਚੜ੍ਹ ਕੇ ਹਿੱਸਾ ਕਵਾਵਾਂਗੇ ਜੀ ਤੇ ਵੋਟ ਪਾਵਾਂਗੇ ਤੇ ਇਹਨਾਂ ਦਾ ਪੂਰਾ ਜ਼ੋਰ ਆਈ ਖੰਨੇ ਸ਼ਹਿਰ ਦੇ ਵਿੱਚ ਆਮ ਆਦਮੀ ਪਾਰਟੀ।
इलेक्शन आ रहे हैं, क्या कहना है आपका इसके बारे में? एक तरीक को जो वोटिंग पड़नी है।
जो बढ़िया काम किया उसी को हम समझेंगे, जो आम आदमी पार्टी है।
अच्छा।
उसी को समझेंगे।
क्या बढ़िया काम किया उन्होंने?
जो भी किया है, साधन जो सुविधा दिया है।
अच्छा।
जैसे सभी का साथ है, हम लोग जो जिधर झुकाव पड़ेगा उधर ही झुकेंगे हम लोग भी।
ठीक है, आपका क्या कहना?
कहना है कि आम आदमी पार्टी अच्छा है।
अच्छा।
जो हम लोग गरीब का भी मजदूरी का टाइम टाइम से काम हो रहे हैं, ठीक है, इसलिए इस पार्टी को जितना ही ज़रूरी है।
ठीक है।
Khanna ਦੀ ਅਨਾਜ ਮੰਡੀ, ਦਾਣਾ ਅ, ਮੰਡੀ ਵਿਖੇ ਦੇਖਿਆ ਤੁਸੀਂ, ਦੇਖੋ ਵੀ ਲੇਬਰ ਕੰਮ ਕਰ ਰਹੀ ਹੈ ਔਰ ਅਸੀਂ ਇਹਨਾਂ ਤੋਂ ਪੁੱਛਨੇ ਆ ਜਿਹੜੇ ਵੋਟਾਂ ਪੈਣੀਆਂ ਹੈ, ਲੋਕ ਸਭਾ ਚੋਣਾਂ ਦੀਆਂ ਹੋ ਰਹੀਆਂ ਹੂੰ, कैसे लगता है आपको यहाँ Khanna ਵਾਲੀ ਸੀਟ पे?
यही झाड़ू छाप है।
ਝਾੜੂ ਛਾਪ ਹੈ?
हाँ जी।
ਹੈਂ? ਉਹ ਵੋਟਾਂ ਵਾਲੇ ਤ- ਤੁਸੀਂ ਦੇਖਿਆ ਲੰਘੇ ਨੇ ਤੇ ਕਿਵੇਂ ਲੈ ਕਿਹਦਾ ਜ਼ੋਰ ਲੱਗਦਾ ਤੁਹਾਨੂੰ, ਕਿਹਨੂੰ ਵੋਟ ਪਾਣੇ ਪਾਣੀ ਹੈ ਇਸ ਵਾਰੀ?
ਝਾੜੂ ਨੂੰ ਪਾਵਾਂਗੇ, ਝਾੜੂ ਲਾਂਦੇ ਉਰੇ ਮੰਡੀ 'ਚ ਵੀ।
ਅੱਛਾ।
ਸਾਡੀ ਝਾੜੂ ਹੈ ਜਿੰਦਾਬਾਦ।
ਝਾੜੂ ਜਿੰਦਾਬਾਦ।
ਹਾਂਜੀ।
ਅੱਛਾ ਜੀ।
ਹਾਂ, ਝਾੜੂ ਵੀ ਹੈਗੀ ਸਾਡੇ ਕੋਲ।
ਚਲੋ ਠੀਕ ਹੈ।
झाड़ू का जोर है, झाड़ू मारता हूँ, झाड़ू दूँ, झाड़ू का झाड़ू में लगाऊंगा वोट।
इधर आओ भी। हाँ, उधर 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 कैमरे में।
झाड़ू का जोर है जी, झाड़ू जीतेगा।
नहीं, कैसे कैसे लोग क्या, क्या कह रहे हैं आपके जो उनसे वोट
सब ही कह रहे झाड़ू आनी चाहिए।
झाड़ू आनी चाहिए?
हाँ।
ऐसे कह रहे हैं?
हाँ।
अच्छा।
ਅਸੀਂ ਖੜੇ ਹਾਂ ਦਾਣਾ ਮੰਡੀ, ਜਿੱਥੇ ਕਿ ਤੁਸੀਂ ਦੇਖੋਗੇ ਗੁਰਪ੍ਰੀਤ ਸਿੰਘ ਜੀਪੀ ਜੀ ਜੋ ਕਿ ਡੋਰ ਟੂ ਡੋਰ ਕਰ ਰਹੇ ਨੇ, ਉਹਨਾਂ ਨੂੰ ਅਸੀਂ ਪੁੱਛਨੇ ਆ।
ਹਾਂਜੀ ਜੀਪੀ ਸਾਹਿਬ ਜੀ, ਤੁਸੀਂ ਆ ਡੋਰ ਪੇ ਡੋਰ ਤੋਂ ਡੋਰ ਕਰ ਰਹੇ ਹੋ, ਚੰਗਾ ਰਿਸਪੌਂਸ ਮਿਲ ਰਿਹਾ, ਕੀ ਕਹਿਣਾ ਤੁਹਾਡਾ ਇਹਦੇ ਬਾਰੇ?
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ, ਕਿਉਂਕਿ ਦੋ ਸਾਲ ਤੋਂ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕੰਮ ਕੀਤੇ ਆ, ਉਹ ਵਾਕਈ ਬੜੇ ਅ, ਚੰਗੇ ਕੰਮ ਕੀਤੇ, ਚਾਹੇ ਕਿਸਾਨਾਂ ਦਾ ਕੀਤਾ, ਚਾਹੇ ਜਿਵੇਂ ਸਾਡੇ ਜ਼ੀਰੋ ਬਿੱਲ ਬਣਿਆ, ਜ਼ੀਰੋ ਬਿੱਲ ਬਣਿਆ। ਇੱਕ ਮਿੰਟ, ਹੈਲੋ।
ਕੋਈ ਨਹੀਂ, ਕੋਈ ਨਹੀਂ। ਸਿੰਘ ਸੌਂਦ ਜੀ, ਆਪਾਂ ਉਹਨਾਂ ਨਾਲ ਗੱਲ ਗਏ। ਸੌਂਦ, ਤੁਸੀਂ ਆ ਡੋਰ ਤੇ ਡੋਰ ਕਰ ਰਹੇ ਹੋ ਤੁਸੀਂ, ਤੇ ਕੀ ਕਹਿਣਾ ਤੁਹਾਡਾ?
ਅੱਜ ਏਸ਼ੀਆ ਦੀ ਸਭ ਤੋਂ ਵੱਡੀ ਦਾਣਾ ਮੰਡੀ ਖੰਨਾ ਵਿਖੇ ਅੱਜ ਅਸੀਂ ਡੋਰ ਟੂ ਡੋਰ ਦਾ ਪ੍ਰੋਗਰਾਮ ਬਣਾਇਆ ਹੈ। ਸਰਦਾਰ ਗੁਰਪ੍ਰੀਤ ਸਿੰਘ ਜੀ ਜੀਪੀ ਸਾਹਿਬ, ਜੋ ਕਿ ਮੈਂਬਰ ਪਾਰਲੀਮੈਂਟ ਦੇ ਉਰੋਂ ਕੈਂਡੀਡੇਟ ਨੇ ਆਮ ਆਦਮੀ ਪਾਰਟੀ ਤੋਂ, ਔਰ ਜਿੰਨਾ ਪਿਆਰ ਸਾਨੂੰ ਦਾਣਾ ਮੰਡੀ ਚੋਂ ਮਿਲ ਰਿਹਾ, ਜਿੰਨਾ ਆਸ਼ੀਰਵਾਦ ਦਾਣਾ ਮੰਡੀ ਚੋਂ ਮਿਲ ਰਿਹਾ, ਅਸੀਂ ਸਿਰ ਝੁਕਾ ਕੇ ਪੂਰੀ ਦਾਣਾ ਮੰਡੀ ਦੇ ਸਾਰੇ ਸਾਡੇ ਆੜਤੀਏ ਸਾਹਿਬਾਨਾਂ ਦਾ ਔਰ ਸਾਰੇ ਪੱਲੇਦਾਰ ਮਜ਼ਦੂਰ ਸਾਹਿਬਾਨਾਂ ਦਾ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਔਰ ਬੜੀ ਆਸ ਤੇ ਉਮੀਦ ਰੱਖਦੇ ਹਾਂ ਕਿ ਜਿਸ ਤਰ੍ਹਾਂ ਮੰਡੀ ਪਿਆਰ ਦੇ ਰਹੀ ਹੈ, ਮੰਡੀ ਸਪੋਰਟ ਕਰ ਰਹੀ ਹੈ, ਇੱਕ ਜੂਨ ਦਿਨ ਸ਼ਨੀਵਾਰ ਨੂੰ, ਜਿਸ ਦਿਨ ਵੋਟਾਂ ਵਾਲਾ ਦਿਨ ਹੋਊਗਾ, ਉਸ ਦਿਨ ਬੜੀ ਵੱਡੀ ਮਾਤਰਾ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਆਪਾਂ ਸਰਦਾਰ ਗੁਰਪ੍ਰੀਤ ਸਿੰਘ ਜੀਪੀ ਜੀ ਨੂੰ ਸੰਸਦ ਦੇ ਵਿੱਚ ਭੇਜਾਂਗੇ, ਤਾਂ ਜੋ ਜਿਹੜੇ ਆਪਣੇ ਪੰਜਾਬ ਦੇ, ਆਪਣੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਤੇ ਖੰਨੇ ਦੇ ਭਖਦੇ ਮੁੱਦੇ ਨੇ, ਇਹਨਾਂ ਨੂੰ ਆਪਾਂ ਅ, ਸੰਸਦ ਤੱਕ ਚੱਕ ਸਕੀਏ ਔਰ ਜਿਹੜੀਆਂ ਸਾਡੀਆਂ ਕੋਈ ਅ, ਖੰਨੇ ਨੂੰ ਲੈ ਕੇ ਡਿਮਾਂਡਸ ਨੇ, ਜ਼ਰੂਰਤਾਂ ਨੇ, ਆਪਾਂ ਉਹ ਜ਼ਰੂਰਤਾਂ ਆਪਣੀਆਂ ਪੂਰੀਆਂ ਕਰਵਾ ਸਕੀਏ। ਇਸ ਕਰਕੇ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਸਾਰੀ ਸੰਗਤ ਨੂੰ ਕਿ ਤੁਸੀਂ ਵੱਧ ਤੋਂ ਵੱਧ ਸਰਦਾਰ ਗੁਰਪ੍ਰੀਤ ਸਿੰਘ ਜੀਪੀ ਜੀ ਦੀ ਸਪੋਰਟ ਕਰਿਓ, ਤਾਂ ਜੋ ਇੱਕ ਜੂਨ ਦਿਨ ਸ਼ਨੀਵਾਰ ਨੂੰ ਆਪਾਂ ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨਾਂ ਨੂੰ ਆਪਾਂ ਜਿਤਾ ਕੇ ਸੰਸਦ ਦੇ ਵਿੱਚ ਭੇਜ ਸਕੀਏ।
ਤੁਸੀਂ ਇੰਨੀ ਘੱਟ ਉਮਰ ਨੇ ਸਭ ਤੋਂ ਵੱਧ ਵੋਟਾਂ ਨਾਲ ਜਿੱਤੇ, ਫਿਰ ਫਤਿਹਗੜ੍ਹ ਸਾਹਿਬ ਦੀ ਕੰਪੇਨਿੰਗ ਦਾ ਤੁਹਾਨੂੰ ਅਹੁਦਾ ਮਿਲਿਆ, ਹੁਣ ਆਲ ਇੰਡੀਆ ਦਾ ਤੁਹਾਨੂੰ ਮਿਲਿਆ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਇਹ ਸਭ ਆਸ਼ੀਰਵਾਦ ਅ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਡਾਕਟਰ ਸੰਦੀਪ ਪਾਠਕ ਜੀ ਦਾ। ਅ, ਜਿਹੜੀ ਅ, ਮੈਂ ਇਹ ਕਹੂੰਗਾ ਵੀ ਅ, ਸਮਝ ਲਓ ਵੀ ਹਰੇਕ ਬੰਦਾ ਮਿਹਨਤ ਕਰਦਾ ਹੈ ਔਰ ਮਿਹਨਤ ਦੇ ਹਿਸਾਬ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਜਿਹੜਾ ਬੰਦਾ ਵੀ ਮਿਹਨਤ ਕਰਦਾ ਹੈ, ਉਹਨੂੰ ਉਹਦੇ ਮਤਲਬ ਕਿ ਮਿਹਨਤ ਦੇ ਹਿਸਾਬ ਨਾਲ ਹਰੇਕ ਇਨਸਾਨ ਨੂੰ ਐਡਜਸਟ ਕੀਤਾ ਜਾਂਦਾ ਹੈ। ਸੋ ਇਸ ਕਰਕੇ ਇੱਕੋ ਇੱਕ ਪਾਰਟੀ ਹੈ ਜਿਹਦੇ ਵਿੱਚ ਵਰਕਰ ਦੀ ਕਦਰ ਹੈ, ਇੱਜ਼ਤ ਹੈ ਵਰਕਰ ਦੀ। ਔਰ ਮੈਂ ਤਾਂ ਵੱਧ ਤੋਂ ਵੱਧ ਅ, ਮਤਲਬ ਕਿ ਇਹ ਕਹੂੰਗਾ ਵੀ ਯੂਥ ਨੂੰ ਵੀ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਆਮ ਆਦਮੀ ਪਾਰਟੀ ਦੇ ਨਾਲ ਜੁੜੋ, ਤਾਂ ਜੋ ਜੇ ਤੁਸੀਂ ਜੁੜੋਗੇ ਤਾਂ ਆਪਾਂ ਇਹ ਇੱਕ ਚੰਗੀ ਇੱਕ ਲਹਿਰ ਬਣਾ ਸਕਾਂਗੇ ਔਰ ਤੁਹਾਡਾ ਮਾਣ ਸਨਮਾਨ, ਇੱਜ਼ਤ ਹੈ ਜੋ ਉਹ ਅਸੀਂ ਬਰਕਰਾਰ ਰੱਖਾਂਗੇ ਔਰ ਜਿਸ ਜਿਸ ਤਰ੍ਹਾਂ ਦੀ ਵੀ ਤੁਹਾਡੀ ਵਰਕਿੰਗ ਹੋਊਗੀ, ਉਸ ਹਿਸਾਬ ਦੇ ਨਾਲ ਇਹਦੇ 'ਚ ਤੁਹਾਨੂੰ ਮਾਣ ਸਨਮਾਨ, ਉਪਲਬਧੀਆਂ, ਪ੍ਰਾਪਤੀਆਂ ਜ਼ਰੂਰ ਮਿਲਣਗੀਆਂ ਜੀ। ਧੰਨਵਾਦ।
ਸਰ।